ਨੇ, ਉਸ ਤਰ੍ਹਾਂ ਗੱਡੀਆਂ ਜਿਹੜੀਆਂ ਪਾਣੀ ਦੇ ਵਿੱਚ ਰੁੜਦੀਆਂ ਦਿਖਾਈ ਦੇ ਰਹੀਆਂ। ਤੇ ਇਸੇ ਵਿਸ਼ੇ ਤੇ ਅੱਜ ਅਸੀਂ ਗੱਲਬਾਤ ਕਰਾਂਗੇ ਸਾਡੇ ਰਜਿੰਦਰ ਜੀ ਦੇ ਨਾਲ, ਜੋ ਕਿ ਮਾਨਸਾ ਤੋਂ ਸਾਡੇ ਨਾਲ ਜੁੜੇ ਹੋਏ ਨੇ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ ਸਰ, ਪਹਾੜਾਂ ਤੇ ਜਾਣ ਦੇ ਜਿਹੜੇ ਸ਼ੌਕੀਨ ਨੇ ਤੇ ਉੱਥੇ ਬੱਦਲ ਫਟ ਗਏ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਦੇਖੋ ਜਿਹੜੀ ਤੁਸੀਂ ਗੱਲ ਕਹੀ ਹੈ ਨਾ ਵੀ ਗੱਡੀਆਂ ਖਿਡੌਣਿਆਂ ਵਾਂਗ ਰੁੜ ਗਈਆਂ, ਇਹ ਬਾਕੀ ਗੱਲ ਸੱਚੀ ਹੈ, ਕਿਉਂਕਿ ਜਿਹੜਾ ਹਿਮਾਚਲ ਦੇ ਵਿੱਚ ਕੁੱਲੂ ਤੇ ਕਾਂਗੜਾ ਇਹ ਸਾਰੇ ਜ਼ਿਲ੍ਹੇ ਨੇ ਜਿਹੜੇ, ਇਹ ਖਾਸ ਕਰਕੇ ਇੱਥੇ ਪੰਜ ਬੱਦਲ ਫਟ ਗਏ।
ਜੀ ਜੀ।
ਪੰਜ ਬੱਦਲ ਫਟਣ ਦੇ ਕਾਰਨ ਕਾਫੀ ਬੰਦੇ ਨੇ ਜਿਹੜੇ ਉਹਨਾਂ ਦਾ ਜਾਨੀ ਨੁਕਸਾਨ ਵੀ ਇੱਥੇ ਹੋ ਗਿਆ। ਕੁਝ ਬੰਦਿਆਂ ਦੀਆਂ ਡੈੱਡ ਬੋਡੀਆਂ ਨੇ ਜਿਹੜੀਆਂ ਉਹ ਲੱਭ ਗਈਆਂ ਤੇ ਕੁਝ ਦੀਆਂ ਡੈੱਡ ਬੋਡੀਆਂ ਵੀ ਨਹੀਂ ਲੱਭ ਰਹੀਆਂ।
ਹੂੰ
ਇੱਕ ਜਗ੍ਹਾ ਤੇ ਵੀਹ ਮਜ਼ਦੂਰ ਕੰਮ ਕਰਦੇ ਸੀ, ਉਹ ਸਾਰੇ ਰੁੜ ਗਏ। ਇੱਕ ਥਾਂ ਤੇ ਗਊਸ਼ਾਲਾ ਦਾ ਸੀ ਪ੍ਰੋਗਰਾਮ, ਉੱਥੇ ਗਿਆਰਾਂ ਬਾਰਾਂ ਗਊਆਂ ਵੀ ਮਤਲਬ ਜਿਹੜੀਆਂ ਉਹ ਪਾਣੀ ਦੇ ਵਿੱਚ ਰੁੜ ਗਈਆਂ। ਹਾਲਾਤ ਨੇ ਜਿਹੜੇ ਹਿਮਾਚਲ ਦੇ ਬਾਰਿਸ਼ ਵੱਲੋਂ ਮਤਲਬ ਬਹੁਤ ਹੀ ਜ਼ਿਆਦਾ ਬਦ ਤੋਂ ਬਦਤਰ ਨੇ, ਕਿਉਂਕਿ ਬਾਰਿਸ਼ ਹੈ ਜਿਹੜੀ ਉਹ ਮਤਲਬ ਮੌਨਸੂਨ ਦੀ ਇੱਕੋ ਦਮ ਜਲਦੀ ਜ਼ਿਆਦਾ ਹੋ ਰਹੀ ਹੈ। ਇਸ ਕਰਕੇ ਨਦੀਆਂ ਨਾਲਿਆਂ ਦੀਆਂ ਜਿਹੜੀਆਂ ਸਫਾਈਆਂ ਸੀ ਸਰਕਾਰਾਂ ਵੱਲੋਂ, ਉਹ ਬਹੁਤਾ ਇੱਧਰ ਵਿਸ਼ੇਸ਼ ਧਿਆਨ ਨਹੀਂ ਦਿੱਤਾ ਗਿਆ, ਜਿਸ ਕਰਕੇ ਲੋਕ ਮਤਲਬ ਪਰੇਸ਼ਾਨੀ ਦੇ ਵਿੱਚ ਫਸੇ ਹੋਏ।
ਹੂੰ ਜੀ। ਉੱਥੇ ਨਾਲ ਹੀ ਪੰਜਾਬ ਦੇ ਵਿੱਚ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਦੇਖਿਆ ਗਿਆ, ਜਿੱਥੇ ਕਿ ਪਟਿਆਲਾ ਖਾਸ ਕਰਕੇ ਦੇਖਿਆ ਗਿਆ ਕਿ ਜਿੱਥੇ ਪਿੱਛੇ ਕੁ ਜੇ ਪਟਿਆਲਾ ਦੀ ਨਹਿਰ ਦੇ ਵਿੱਚ ਪਾੜ ਪੈ ਗਿਆ ਸੀ, ਤੇ ਪਿਛਲੇ ਸਾਲ ਜਾਂ ਫਿਰ ਕਹਿ ਲਈਏ ਬੀਤੇ ਕੁਝ ਸਾਲਾਂ ਦੇ ਵਿੱਚ ਨਦੀ ਹੈ ਜਿਹੜੀ ਉਹ ਚੜ੍ਹ ਜਾਂਦੀ ਹੈ ਤੇ ਉਸ ਤੋਂ ਬਾਅਦ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਹੈ ਜਿਹੜਾ ਉਹ ਅੰਦਰ ਤੱਕ ਵੜ ਜਾਂਦਾ ਹੈ। ਤੇ ਇੱਥੋਂ ਦੇ ਵੀ ਜੇਕਰ ਅਸੀਂ ਗੱਲ ਕਰਦੇ ਹਾਂ, ਨਾਲਿਆਂ ਦੇ ਵਿੱਚ, ਨਦੀਆਂ ਦੇ ਵਿੱਚ ਬੂਟੀਆਂ ਇਸ ਤਰ੍ਹਾਂ ਪਈਆਂ ਨੇ, ਦੇਖਣ ਨੂੰ ਐਵੇਂ ਲੱਗਦਾ ਕਿ ਕੋਈ ਖੇਤ ਹੈ, ਜਿਹੜੀ ਉਹਨਾਂ ਦੀ ਸਫਾਈ ਵੱਲ ਪ੍ਰਸ਼ਾਸਨ ਪ੍ਰੋਪਰ ਤਰੀਕੇ ਨਾਲ ਧਿਆਨ ਨਹੀਂ ਦੇ ਰਿਹਾ। ਮੈਨੂੰ ਲੱਗਦਾ ਕਿਤੇ ਨਾ ਕਿਤੇ ਉੱਥੇ ਫੋਟੋਆਂ ਖਿਚਾਉਣ ਜਾਂਦੇ ਨੇ ਤੇ ਵਾਪਸ ਆ ਜਾਂਦੇ ਨੇ।
ਦੇਖੋ ਜੀ, ਫਿਰ ਗੱਲ ਤਾਂ ਉਹੀ ਹੈ ਨਾ, ਸਰਕਾਰਾਂ ਹੋਰ ਪਾਸੇ ਉਲਝੀਆਂ ਹੋਈਆਂ ਨੇ।
ਜੀ। ਹੂੰ
ਸਰਕਾਰਾਂ ਮਤਲਬ ਜਿਹੜਾ ਸਰਕਾਰ ਦੀ ਡਿਊਟੀ ਹੁੰਦੀ ਆ ਉਹ ਤੋਂ ਬਿਲਕੁਲ ਪਿੱਛੇ ਹਟ ਕੇ ਮਤਲਬ ਜਾਂ ਤਾਂ ਪਾਰਟੀ ਵਾਸਤੇ ਜਾਂ ਰੰਜਿਸ਼ ਵਾਸਤੇ ਜਾਂ ਮਤਲਬ ਲੋਕਾਂ ਨੂੰ ਪਰੇਸ਼ਾਨ ਕਰਨ ਵਾਸਤੇ ਇੱਧਰਲੀਆਂ ਜਿਹੜੀਆਂ ਪਾਲਿਸੀਆਂ ਨੇ ਸਾਰੀਆਂ ਸਰਕਾਰਾਂ ਨੇ ਅਪਣਾ ਲਈਆਂ, ਜਿਹਦੇ ਕਰਕੇ ਲੋਕ ਨੇ ਜਿਹੜੇ ਮਤਲਬ ਬਹੁਤ ਔਖੇ ਨੇ।
ਜੀ
ਮੈਡਮ, ਹਿਮਾਚਲ ਦੇ ਵਿੱਚ ਤਾਂ ਸਰਕਾਰ ਨੇ ਇੱਕ ਹੋਰ ਗੱਲ ਕਰਤੀ ਵੀ ਉੱਥੇ ਇੱਕ ਡੈਮ ਸੀਗਾ, ਉਹਦੇ ਫੱਟੇ ਚੱਕਤੇ, ਉਹਦੇ ਨਾਲ ਵੀ ਪੰਦਰਾਂ ਪੰਦਰਾਂ ਫੁੱਟ ਪਾਣੀ ਮਤਲਬ ਚੜ੍ਹ ਗਿਆ।
ਜੀ ਬਿਲਕੁਲ।
ਇਸ ਕਰਕੇ ਮਤਲਬ ਹਾਲਾਤ ਤੇ ਪਾਣੀ ਦੇ ਜਿਹੜੇ ਨੇ ਉਹ ਬਹੁਤ ਹੀ ਮਾੜੇ ਨੇ ਹਿਮਾਚਲ ਦੇ ਵਿੱਚ।
ਜੀ। ਹੂੰ
ਇਸ ਕਰਕੇ ਮਤਲਬ ਲੋਕਾਂ ਨੂੰ ਇਸ ਗੁਜ਼ਾਰਿਸ਼ ਕਰਦੇ ਹਾਂ ਵੀ ਨਦੀਆਂ ਨਾਲਿਆਂ ਦੇ ਕੋਲੇ ਨਾ ਜਾਇਆ ਜਾਵੇ, ਜਿੱਥੇ ਪਾਣੀ ਜ਼ਿਆਦਾ ਵਹਿ ਰਿਹਾ ਉੱਥੇ ਨਾ ਜਾਵੇ। ਅਨਨੈਸੈਸਰੀ ਟਰੈਵਲਿੰਗ ਹੈ ਜਿਹੜੀ, ਇਹ ਤੋਂ ਕਾਫੀ ਬਚਾਓ ਕੀਤਾ ਜਾਵੇ ਤਾਂ ਕਿ ਮਤਲਬ ਜ਼ਿੰਦਗੀ ਸਭ ਤੋਂ ਜ਼ਿਆਦਾ ਜ਼ਰੂਰੀ ਜ਼ਿੰਦਗੀ ਹੈ, ਨਾ ਕਿ ਸੈਰ ਸਪਾਟਾ। ਇਸ ਕਰਕੇ ਮਤਲਬ ਲੋਕਾਂ ਨੂੰ ਬੇਨਤੀ ਇਹੀ ਕਰਦੇ ਹਾਂ ਵੀ ਪੰਦਰਾਂ ਦਿਨ ਹੋਰ ਘੱਟ ਤੋਂ ਘੱਟ ਹੈ ਜਿਹੜਾ ਇੱਧਰ ਸੈਰ ਸਪਾਟੇ ਵਾਲੇ ਪਾਸੇ ਘੱਟ ਤੋਂ ਘੱਟ ਜਾਇਆ ਜਾਵੇ। ਤੇ ਕਈ ਇੱਕ ਤਾਂ ਉੱਥੇ ਮਾਤਾ ਆਪਣੀ ਲੜਕੀ ਕੋਲੇ ਆਈ ਸੀ ਰਿਸ਼ਤੇਦਾਰੀ 'ਚ ਮਿਲਣ ਵਾਸਤੇ, ਉਹ ਨਾਲੇ ਮਾਤਾ ਨਾਲੇ ਘਰ, ਉਹ ਸਾਰਾ ਕੁਝ ਹੀ ਰੁੜ ਗਿਆ।
ਜੀ ਜੀ ਹੂੰ ਜੀ
ਜਿਹੜੀ ਉਪਜਾਊ ਜ਼ਮੀਨ ਸੀ ਉਹ ਵੀ ਕਾਫੀ ਹੈ ਜਿਹੜੀ ਹਿਮਾਚਲ ਪ੍ਰਦੇਸ਼ ਦੀ, ਉਹ ਰੁੜ ਕੇ ਮਤਲਬ ਥੱਲੇ ਚਲੀ ਗਈ।
ਹੂੰ
ਜਿਹੜੇ ਉੱਥੋਂ ਦੇ ਉਹਦੇ ਮਾਲਕ ਸੀ ਲੋਕ, ਉਹ ਮਤਲਬ ਬਹੁਤ ਹੀ ਇਸ ਗੱਲ ਤੋਂ ਚਿੰਤਤ ਨੇ ਵੀ ਅੱਗੇ ਵਾਲਾ ਸਮਾਂ ਜਿਹੜਾ ਉਹ ਬਹੁਤ ਭਿਆਨਕ ਆ ਰਿਹਾ ਤੇ ਕੀਤਾ ਜਾਵੇ ਤਾਂ ਕੀ ਕੀਤਾ ਜਾਵੇ, ਕਿਉਂਕਿ ਮਜ਼ਦੂਰ ਲੋਕ ਵੀ ਮਤਲਬ ਪਾਣੀ ਦੇ ਵਿੱਚ ਕੰਮ ਕਰਦੇ ਕਾਫੀ ਰੁੜ ਗਏ ਨੇ।
ਜੀ
ਇਸ ਕਰਕੇ ਮਤਲਬ ਇੱਧਰ ਧਿਆਨ ਦੇਣ ਦੀ ਲੋੜ ਹੈ।
ਜੀ ਬਿਲਕੁਲ। ਪਰ ਬਹੁਤ ਸਾਰੇ ਸਾਡੇ ਪੰਜਾਬ ਦੇ ਨੌਜਵਾਨ ਜਾਂ ਫਿਰ ਕਹਿ ਲਈਏ ਛੁੱਟੀਆਂ ਦੇ ਵਿੱਚ ਬੱਚੇ ਆ ਜਿਹੜੇ ਕਿ ਰੀਸੋ ਰੀਸ ਸੋਸ਼ਲ ਮੀਡੀਆ ਤੇ ਰੀਲਾਂ ਵੇਖ ਵੇਖ ਵੀ ਅਸੀਂ ਵੀ ਪਹਾੜਾਂ ਤੇ ਜਾਣਾ, ਘੁੰਮਣ ਜਾਣਾ। ਚਲੋ ਆਪਾਂ ਕਹਿੰਦੇ ਹਾਂ ਕੁਦਰਤ ਸਭ ਤੇ ਮਿਹਰ ਭਰਿਆ ਹੱਥ ਰੱਖੇ, ਕਿਸੇ ਨਾਲ ਕੋਈ ਘਟਨਾ ਨਾ ਵਾਪਰੇ, ਪਰ ਜਦੋਂ ਉਹ ਮੌਨਸੂਨ ਆ ਜਾਂਦੀਆਂ ਨੇ ਤਾਂ ਹਰ ਵਾਰ ਬੱਦਲ ਦਾ ਕਿਤੇ ਨਾ ਕਿਤੇ ਫਟਣਾ ਜ਼ਰੂਰੀ ਹੀ ਬਣ ਜਾਂਦਾ ਵੀ ਕਿਤੇ ਨਾ ਕਿਤੇ ਫਟਦਾ ਜ਼ਰੂਰ ਹੈ। ਪਰ ਇਸੇ ਗੱਲਾਂ ਦਾ ਅਸੀਂ ਧਿਆਨ ਰੱਖੀਏ ਜਦੋਂ ਅਸੀਂ ਘਰ ਤੋਂ ਨਿਕਲਦੇ ਹਾਂ ਤੇ ਜਿਹੜੇ ਪਹਾੜਾਂ ਦੇ ਵਿੱਚ ਜਾ ਕੇ ਤਸਵੀਰਾਂ ਖਿਚਾਉਣ ਦਾ ਹਰ ਇੱਕ ਨੂੰ ਸ਼ੌਂਕ ਹੁੰਦਾ, ਤੇ ਜਦੋਂ ਕਿਸੇ ਹੋਟਲ ਦੇ ਵਿੱਚ ਸਟੇ ਕਰਦੇ ਹਾਂ, ਹੁਣ ਪਿਛਲੀ ਵਾਰ ਵੀ ਜਦੋਂ ਉੱਥੇ ਹੋਟਲ ਦੇ ਵਿੱਚ ਕਈਆਂ ਨੇ ਸਟੇ ਕੀਤੀ ਸੀ, ਹੋਟਲ ਸਾਰਾ ਹੀ ਪਾਣੀ ਦੇ ਵਿੱਚ ਰੁੜ ਗਿਆ ਸੀ।
ਮੈਡਮ, ਕਈ ਤਾਂ ਹੋਟਲ ਇੱਥੇ ਤਾਂ ਮਤਲਬ ਪਾਣੀ ਦੇ ਵਿੱਚ ਵਹਿ ਗਏ, ਦੁਕਾਨਾਂ ਵਹਿ ਗਈਆਂ ਪਾਣੀ ਦੇ ਵਿੱਚ।
ਜੀ
ਮਤਲਬ ਜਿੱਥੇ ਆਏ ਸੀ ਵੀ ਆਹ ਦੁਕਾਨ ਭਰੀ ਹੋਈ ਹੈ ਤੇ ਅੱਧੇ ਘੰਟੇ ਬਾਅਦ ਉੱਥੇ ਕੁਝ ਵੀ ਨਹੀਂ।
ਹੂੰ
ਮਤਲਬ ਇਹ ਜੇ ਤੁਸੀਂ ਲਓ ਵੀ ਭਿਆਨਕ ਹਾਲਾਤ ਨੇ।
ਜੀ
ਇਹਨਾਂ ਚੀਜ਼ਾਂ ਤੋਂ ਜਿਹੜਾ ਬਾਹਰ ਜਾਣਾ ਹੈਗਾ ਅਨਸੈਸਰੀ ਟਰੈਵਲਿੰਗ, ਇਹ ਤੋਂ ਕਾਫੀ ਮਤਲਬ ਸੰਕੋਚ ਕੀਤਾ ਜਾਵੇ, ਖਾਸ ਕਰਕੇ ਹਿਮਾਚਲ, ਜੰਮੂ ਕਸ਼ਮੀਰ ਇੱਧਰਲੀਆਂ ਪਹਾੜੀਆਂ 'ਚ, ਕਿਉਂਕਿ ਜਿਹੜਾ ਮੌਨਸੂਨ ਹੈ ਉਹ ਬਹੁਤ ਮਤਲਬ ਜ਼ੋਰ ਨਾਲ ਵਰ ਰਿਹਾ ਹੈ।
ਜੀ
ਦਸ ਦਿਨਾਂ ਦਾ ਮਤਲਬ ਅਲਟੀਮੇਟਮ ਦਿੱਤਾ ਵੀ ਦਸ ਦਿਨ ਹਾਲਾਤ ਨੇ ਜਿਹੜੇ ਕੋਈ ਬਹੁਤੇ ਸੁਧਰਨ ਦੀ ਸੰਭਾਵਨਾ ਨਹੀਂ ਹੈ, ਜਿਸ ਕਰਕੇ ਬਾਰਿਸ਼ਾਂ ਹੋਰ ਵੀ ਪੈ ਰਹੀਆਂ ਨੇ, ਨਦੀਆਂ ਨਾਲੇ ਪਾਣੀ ਦੇ ਵਿੱਚ ਉਫਾਨ ਤੇ ਚੱਲ ਰਹੇ ਨੇ।
ਜੀ
ਮਤਲਬ ਲੋਕਾਂ ਨੂੰ ਇਹੀ ਫੇਰ ਵਾਰੀ-ਵਾਰੀ ਅਪੀਲ ਹੈ ਕਿ ਨਦੀਆਂ ਨਾਲਿਆਂ ਕੋਲੇ ਨਾ ਜਾਓ, ਨਹਿਰਾਂ ਦੇ ਵਿੱਚ ਨਾ ਜਾਓ, ਨਹਾਉਣ ਵਾਲਾ ਸਿਸਟਮ ਹੈ ਉਹਨੂੰ ਹਟਾਓ। ਸਾਡੇ ਪੰਜਾਬ ਦੇ ਵਿੱਚ ਬੁਰਾ ਹਾਲ ਹੋਇਆ ਪਿਆ ਆ, ਸਾਡੇ ਮਾਨਸਾ ਮੇਰੇ ਮੂਹਰੇ ਦੋ ਦੋ ਫੁੱਟ ਪਾਣੀ ਖੜਾ।
ਜੀ
ਮਤਲਬ ਹਰ ਇੱਕ ਥਾਂ ਹੀ ਇਹ ਹੈ, ਕਿਉਂਕਿ ਨਦੀਆਂ ਨਾਲਿਆਂ ਦਾ, ਸੀਵਰੇਜਾਂ ਦਾ ਬੁਰਾ ਹਾਲ ਹੈ।
ਜੀ
ਸਰਕਾਰਾਂ ਦਾ ਇੱਧਰ ਧਿਆਨ ਦੇਣ ਦਾ ਫਰਜ਼ ਬਣਦਾ ਹੁੰਦਾ, ਸਰਕਾਰਾਂ ਹੋਰ ਪਾਸੇ ਬਿਜੀ ਹੋਈਆਂ ਪਈਆਂ ਨੇ। ਇਸ ਕਰਕੇ ਮਤਲਬ ਲੋਕਾਂ ਦਾ ਜਿਹੜਾ ਜੀਣਾ ਉਹ ਮੁਹਾਲ ਹੋਇਆ ਪਿਆ ਹੈਗਾ।
ਜੀ
ਲੋਕਾਂ ਦਾ ਬਹੁਤ ਹੀ ਔਖਾ ਸਮਾਂ ਲੰਘ ਰਿਹਾ। ਇੱਕ ਤਾਂ ਕੰਮ ਨਹੀਂ, ਇੱਕ ਚਾਰੇ ਪਾਸੇ ਪਾਣੀ ਪਾਣੀ ਹੈ, ਦੂਜਾ ਬਾਲਣ ਸੁੱਕ ਗਿਆ, ਗਿੱਲਾ ਹੈ, ਕੱਪੜੇ ਭਿੱਜ ਗਏ ਲੋਕਾਂ ਦੇ, ਅੰਦਰਾਂ ਪਾਣੀ ਵੜ ਗਿਆ। ਮਤਲਬ ਕਾਫੀ ਹਾਲਾਤ ਨੇ ਜਿਹੜੇ ਪਹਿਲਾਂ ਵਾਲੇ ਬਣੇ ਪਏ ਨੇ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਨਾ ਥੋੜਾ ਜਿਹਾ ਜਿੰਨਾ ਕੁ ਆਪਣੇ ਸਾਰੇ ਹੈ ਕਿ ਇੱਕ ਬਿਜਲੀ ਦੇ ਸਮਾਨ ਨੇ ਜਿਹੜੇ ਬਿਜਲੀ ਦੀਆਂ ਤਾਰਾਂ ਨੂੰ ਟੱਚ ਨਾ ਕੀਤਾ ਜਾਵੇ, ਕਿਉਂਕਿ ਬਿਜਲੀ ਇਹ ਦੇ ਵਿੱਚ ਇਲੈਕਟ੍ਰਿਕ ਸ਼ਾਰਟ ਆਉਣ ਕਰਕੇ ਕਈ ਵਾਰੀ ਹਾਦਸਾ ਵਾਪਰ ਜਾਂਦਾ ਹੈ।
ਜੀ ਹੂੰ
ਹਿਮਾਚਲ ਦੇ ਵਿੱਚ ਤਾਂ ਇੱਕ ਬਿਜਲੀ ਦਾ ਗ੍ਰਿਡ ਵੀ ਰੁੜ ਗਿਆ, ਮਤਲਬ ਉੱਥੇ ਜਿੱਥੇ ਖੰਭੇ ਸੀ ਉਹ ਇਹਨਾਂ ਦੇ ਟਰਾਂਸਫਾਰਮ ਦੇ ਰੱਖੇ ਸੀ, ਪਤਾ ਹੀ ਨਹੀਂ ਕਿੱਧਰ ਗਏ।
ਜੀ। ਜੀ, ਨਾਲ ਹੀ ਜੇਕਰ ਗੱਲ ਕਰੀਏ, ਪਿਛਲੇ ਦਿਨੀ ਸੰਗਰੂਰ ਦੇ ਵਿੱਚ ਨਹਿਰ ਟੁੱਟਣ ਕਾਰਨ ਕਈ ਏਕੜ ਜ਼ਮੀਨ ਹੈ ਜਿਹੜੀ ਕਿਸਾਨਾਂ ਦੀ, ਝੋਨਾ ਜਿਹੜਾ ਉਹਦੇ ਵਿੱਚ ਪਾਣੀ ਭਰ ਗਿਆ ਸੀ ਪੰਜ ਪੰਜ ਛੇ ਛੇ ਫੁੱਟ, ਜਿਹਨੂੰ ਕੀ ਕਹਿੰਦੇ ਸੀ ਕਿ ਸੁੱਕਣ ਨੂੰ ਕਾਫੀ ਸਮਾਂ ਲੱਗ ਜਾਏਗਾ। ਜੇਕਰ ਸਰਕਾਰਾਂ ਨੇ ਪਹਿਲਾਂ ਧਿਆਨ ਦਿੱਤਾ ਹੁੰਦਾ, ਸੂਇਆਂ ਨੂੰ, ਨਹਿਰਾਂ ਨੂੰ ਉਹਨਾਂ ਦੀ ਮੁਰੰਮਤ ਕਰਵਾਈ ਹੁੰਦੀ, ਤਾਂ ਸ਼ਾਇਦ ਅੱਜ ਜਿਹੜੇ ਇਹ ਕਿਸਾਨਾਂ ਦੇ ਉੱਪਰ ਮੁਸੀਬਤ ਦੇ ਪਹਾੜ ਟੁੱਟੇ ਨੇ, ਸ਼ਾਇਦ ਉਹ ਨਾ ਟੁੱਟਦੇ। ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ। ਮੈਨੂੰ ਲੱਗਦਾ ਉਹ ਵੀ ਏਸੀਆਂ ਦੇ ਵਿੱਚ ਬਹਿ ਕੇ ਤੇ ਤਨਖਾਹਾਂ ਲੈ ਕੇ ਘਰੇ ਮੁੜਦੇ ਨੇ।
ਦੇਖੋ ਜੀ, ਜਿਹੜੀ ਇਹ ਸੰਗਰੂਰ ਜ਼ਿਲ੍ਹੇ 'ਚ ਨਹਿਰ ਟੁੱਟੀ ਸੀ, ਖਡਿਆਲ ਪਿੰਡ ਹੈ, ਉੱਥੇ ਟੁੱਟੀ ਸੀ, ਉੱਥੇ ਪਹਿਲਾਂ ਵੀ ਟੁੱਟਦੀ ਹੈ।
ਜੀ,
ਗੱਲ ਕਰ ਥੋੜਾ ਜਿਹਾ ਇੱਕ ਨਾ ਜੀ, ਲੋਕਾਂ ਨੂੰ, ਸਰਕਾਰ ਨੂੰ ਇਹ ਪ੍ਰਚਾਰ ਕਰਨਾ ਚਾਹੀਦਾ ਵੀ ਜਿਹੜੇ ਅਸੀਂ ਪਹਾੜਾਂ 'ਚ ਹੋਰਾਂ ਪਾਸੇ ਮਤਲਬ ਤੇਲ ਫੂਕਦੇ ਫਿਰਦੇ ਹਾਂ, ਉੱਧਰ ਨਾਲੋਂ ਸਮਾਂ ਕੱਢ ਕੇ ਜੇ ਅਸੀਂ ਮਨੁੱਖਤਾ ਦੀ ਸੇਵਾ ਨਹਿਰਾਂ ਨਾਲਿਆਂ ਦੇ ਸਫਾਈ ਵਾਲੇ ਪਾਸੇ ਜਾਂ ਕੋਈ ਧਾਰਮਿਕ ਸੰਗਠਨ ਨੇ ਇਸ ਤਰ੍ਹਾਂ ਦੀ ਸੇਵਾ ਦਾ ਜੇ ਆਯੋਜਨ ਕਰਨ ਤਾਂ ਮਤਲਬ ਜਿਹੜੇ ਹਾਲਾਤ ਨੇ ਕਾਫੀ ਠੀਕ ਹੋ ਸਕਦੇ ਨੇ।
ਹੂੰ
ਨਾ ਉੱਥੇ ਨਹਿਰ ਨੇ ਟੁੱਟਣਾ ਸੀ, ਨਾ ਉੱਥੇ ਹਜ਼ਾਰਾਂ ਏਕੜ ਫਸਲ ਨੇ ਬਰਬਾਦ ਹੋਣਾ ਸੀ। ਥੋੜਾ ਜਿਹਾ ਮਤਲਬ ਟ੍ਰੈਂਡ ਬਣਾਉਣ ਦੀ ਲੋੜ ਹੈ, ਕਿਉਂਕਿ ਪਹਾੜਾਂ ਦੇ ਵਿੱਚ ਐਕਸੀਡੈਂਟ ਜ਼ਿਆਦਾ ਹੁੰਦੇ ਨੇ, ਡੁੱਬ ਡਬਾਈ ਜ਼ਿਆਦਾ ਹੁੰਦੀ ਹੈ।
ਹੂੰ
ਉੱਧਰੋਂ ਲੋਕਾਂ ਦਾ ਟ੍ਰੈਂਡ ਘਟਾ ਕੇ ਮਤਲਬ ਨਦੀਆਂ ਨਾਲਿਆਂ ਤੇ ਸਫਾਈ ਵਾਲੇ ਪਾਸੇ ਇਹ ਗੌਰਮੈਂਟ ਨੂੰ ਇਹ ਚਲਾਉਣਾ ਚਾਹੀਦਾ।
ਜੀ
ਗੌਰਮੈਂਟ ਵਾਸਤੇ ਕੋਈ ਵੱਡੀ ਗੱਲ ਨਹੀਂ ਹੁੰਦੀ। ਜਦੋਂ ਕਿ ਕਈ ਧਾਰਮਿਕ ਡੇਰੇ ਨੇ ਜਿਹੜੇ ਮਤਲਬ ਇਸ ਕੰਮ ਨੂੰ ਤਰਜੀਹ ਦੇਣ ਨੂੰ ਤਿਆਰ ਨੇ, ਉਹ ਇੱਕ ਹੁਕਮ ਦੀ ਉਡੀਕ ਕਰਦੇ।
ਜੀ ਜੀ ਬਿਲਕੁਲ। ਰਜਿੰਦਰ ਜੀ, ਜੇਕਰ ਗੱਲ ਕੀਤੀ ਜਾਵੇ ਪਿੰਡਾਂ ਦੇ ਵਿੱਚ ਅਕਸਰ ਹੀ ਪਿੰਡ ਦੇ ਵਿਚਾਲੇ ਜਾਂ ਪਿੰਡ ਦੇ ਬਾਹਰ-ਬਾਹਰ ਇੱਕ ਛੱਪੜ ਹੈ ਜਿਹੜਾ ਉਹ ਜ਼ਰੂਰੀ ਹੁੰਦਾ, ਤੇ ਛੱਪੜ ਦੇ ਵਿੱਚ ਪਾਣੀ ਸਾਡੇ ਜਿਹੜਾ ਆਮ ਨਾਲੀਆਂ ਦਾ, ਘਰਾਂ ਦਾ ਨਿਕਾਸ ਦਾ ਜਿਹੜਾ ਪਾਣੀ ਉਹ ਛੱਪੜ ਦੇ ਵਿੱਚ ਟੋਭੇ ਦੇ ਵਿੱਚ ਇੱਕ ਜਮ੍ਹਾਂ ਹੁੰਦਾ ਹੈ। ਜੇਕਰ ਹੁਣ ਆਪਾਂ ਗੱਲ ਕਰੀਏ ਡਾਕਟਰ ਬਲਵੀਰ ਜਿਹੜੇ ਕਿ ਸਾਡੇ ਸਿਹਤ ਮੰਤਰੀ ਨੇ, ਉਹ ਬਾਰ-ਬਾਰ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ ਕਿ ਗੰਦੇ ਜਿਹੜੇ ਮੱਛਰ ਹੈ ਪਾਣੀ ਦੇ ਵਿੱਚ ਪੈਦਾ ਹੁੰਦੇ ਨੇ, ਡੇਂਗੂ, ਮਲੇਰੀਆ ਐਵੇਂ ਦੀਆਂ ਚੀਜ਼ਾਂ ਜਿਹੜੀਆਂ ਬਿਮਾਰੀਆਂ ਨੇ ਉਹ ਬੱਚਿਆਂ ਨੂੰ ਜਾਂ ਬਜ਼ੁਰਗਾਂ ਨੂੰ ਅਕਸਰ ਥੋੜ੍ਹਾ ਜਲਦੀ ਹੋ ਜਾਂਦੀਆਂ ਨੇ ਕਿਉਂਕਿ ਉਹ ਸੈਂਸਿਟਿਵ ਹੁੰਦੇ ਨੇ, ਹਾਰਮੋਨਸ ਇੰਨੇ ਜਿਹੜੇ ਉਹਨਾਂ ਦੇ ਚੱਲਣ ਦੇ ਸਟਰੋਂਗ ਨਹੀਂ ਹੁੰਦੇ। ਪਰ ਜੇਕਰ ਪ੍ਰਸ਼ਾਸਨ ਦੀ ਗੱਲ ਕਰਦੇ ਹਾਂ, ਉਹਨਾਂ ਛੱਪੜਾਂ ਨੂੰ ਇਹਨਾਂ ਨੇ ਖਾਲੀ ਕਰਵਾਉਣ ਦਾ ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਜੇਕਰ ਮੀਂਹ ਆਉਂਦਾ ਤਾਂ ਉਹ ਛੱਪੜ ਹੋਰ ਦੁੱਗਣੇ ਪਾਣੀ ਦੇ ਨਾਲ ਭਰ ਜਾਂਦਾ, ਜਿਹੜਾ ਕਿ ਸਾਡੇ ਘਰਾਂ ਦੇ ਬਾਹਰ ਦੇਖਣ ਨੂੰ ਅਕਸਰ ਅਸੀਂ ਗਲੀਆਂ ਦੇ ਵਿੱਚ ਦੇਖਦੇ ਹਾਂ, ਪਾਣੀ ਕਈ ਦਿਨਾਂ ਤੱਕ ਖੜਿਆ ਰਹਿੰਦਾ।
ਹਾਂਜੀ, ਦੇਖੋ ਜਿਹੜੇ ਪਿੰਡਾਂ ਦੇ ਵਿੱਚ ਛੱਪੜੇ ਤਾਂ ਲੋਕਾਂ ਨੇ ਰੋਕ ਹੀ ਰੱਖੇ ਨੇ ਜੀ, ਨਜਾਇਜ਼ ਕਬਜ਼ੇ ਕਰ ਰੱਖੇ ਨੇ। ਇੱਧਰਲੇ ਪਾਸੇ ਧਿਆਨ ਦੇਣ ਦੀ ਲੋੜ ਹੈ। ਮੈਂ ਕੱਲ ਸਾਡੇ ਪਿੰਡ ਗਿਆ ਸੀਗਾ, ਮਾਨਸਾ ਤੋਂ ਦਸ ਕਿਲੋਮੀਟਰ ਹੈ, ਸਾਡੇ ਘੱਟ ਤੋਂ ਘੱਟ ਦਸ ਕਿੱਲਿਆਂ ਦੇ ਵਿੱਚ ਛੱਪੜ ਸੀਗਾ।
ਹੂੰ ਹੂੰ
ਅੱਜ ਉੱਥੇ ਮੈਂ ਦੇਖਿਆ, ਮੈਂ ਕਿਹਾ ਯਾਰ ਛੱਪੜ ਹੀ ਨਹੀਂ ਹੈਗਾ ਇੱਥੇ, ਕਿੱਧਰ ਗਿਆ ਛੱਪੜ? ਕਹਿੰਦੇ ਭਾਈ ਰੋਕ ਲਿਆ। ਹੁਣ ਉੱਥੇ ਥੋੜਾ ਬਹੁਤਾ ਵਿਚਾਲੇ ਹੀ ਹੈ, ਜਦੋਂ ਹੁਣ ਆਹ ਬਾਰਿਸ਼ਾਂ ਪੈ ਗਈਆਂ ਪਾਣੀ ਨਾਲ ਬੁਰਾ ਹਾਲ ਹੋਊ। ਸਰਕਾਰ ਨੂੰ ਇੱਧਰ ਵਿਸ਼ੇਸ਼ ਧਿਆਨ ਦੇਣਾ ਚਾਹੀਦਾ।
ਜੀ
ਜਿਹੜੇ ਛੱਪੜਾਂ ਦੇ ਉੱਤੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਇਹਨਾਂ ਨੂੰ ਛੁਡਾ ਕੇ ਉਹਨਾਂ ਨੂੰ ਛੱਪੜ ਹੀ ਦੁਬਾਰੇ ਬਣਾਇਆ ਜਾਵੇ, ਤੇ ਜਾਂ ਉਹਦੇ ਵਿੱਚ ਕੋਈ ਜਿਹੜਾ ਮੱਛੀ ਫਾਰਮ ਦਾ ਸਿਸਟਮ ਹੁੰਦਾ ਸੀਗਾ ਉਹ ਚਲਾ ਕੇ ਮਤਲਬ ਪਿੰਡ ਦੀ ਆਮਦਨ ਦਾ ਸਾਧਨ ਬਣ ਸਕਦਾ, ਕਿਉਂਕਿ ਨਜਾਇਜ਼ ਕਬਜ਼ਿਆਂ ਵਾਲੇ ਤਾਂ ਉੱਥੇ ਰੂੜੀਆਂ ਲਾ ਲੈਂਦੇ ਨੇ ਤੇ ਹੋਰ ਗੰਦ ਪਾਉਂਦੇ ਨੇ ਪਸ਼ੂ ਬੰਨ੍ਹ ਕੇ।
ਮਤਲਬ ਨਾਲੇ ਤਾਂ ਪਿੰਡ ਦੇ ਦੁਆਲੇ ਗੰਦ ਫੈਲਦਾ, ਨਾਲੇ ਜਗ੍ਹਾ ਰੁਕਦੀ। ਇੱਧਰ ਸਪੈਸ਼ਲ ਵਿਸ਼ੇਸ਼ ਧਿਆਨ ਮੰਗਦਾ ਪੰਜਾਬ ਦੇ ਵਿੱਚ, ਨਾਲੇ ਸਰਕਾਰ ਦੀ ਬੱਲੇ ਬੱਲੇ ਹੋ ਸਕਦੀ ਹੈ, ਕਿਉਂਕਿ ਛੱਪੜ ਬਹੁਤ ਹੀ ਥੋੜੀ ਮਾਤਰਾ ਦੇ ਵਿੱਚ ਰਹਿ ਗਏ। ਵੱਡੇ ਵੱਡੇ ਛੱਪੜ ਸੀਗੇ ਜਿਹੜੇ ਪਾਣੀ ਨੂੰ ਵੀ ਰੋਕਦੇ ਸੀ, ਪਸ਼ੂ ਨਹਾਉਂਦੇ ਵੀ ਸੀਗੇ, ਤੇ ਹੁਣ ਤਾਂ ਥੋੜਾ ਬਹੁਤਾ ਜੇ ਗੰਦੇ ਨਾਲਿਆਂ ਦਾ ਪਾਣੀ ਰਹਿ ਗਿਆ ਤੇ ਬਾਕੀ ਲੋਕਾਂ ਨੇ ਨਜਾਇਜ਼ ਕਬਜ਼ੇ ਕਰ ਲਏ। ਇਹਨਾਂ ਨੂੰ ਮਤਲਬ ਛਡਾਉਣ ਦੀ ਹੈ ਜਿਹੜੀ ਖੇਚਲ ਕਰਨੀ ਚਾਹੀਦੀ ਹੈ ਸਰਕਾਰ।
ਜੀ ਬਹੁਤ ਬਹੁਤ ਮਿਹਰਬਾਨੀ ਰਜਿੰਦਰ ਜੀ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ।
ਧੰਨਵਾਦ।
ਜੀ ਦੋਸਤੋ, ਇਹ ਸੀ ਮਾਨਸਾ ਤੋਂ ਰਜਿੰਦਰ ਜੀ, ਜਿਨ੍ਹਾਂ ਨੇ ਕਿ ਪਹਾੜਾਂ ਤੇ ਜਾਣ ਵਾਲੇ ਸ਼ੌਕੀਨਾਂ ਨੂੰ ਬੜੀ ਹੀ ਚੰਗੀ ਸਲਾਹ ਦਿੱਤੀ ਹੈ ਕਿ ਜੇਕਰ ਤੁਸੀਂ ਪਹਾੜਾਂ ਦੇ ਵਿੱਚ ਜਾ ਕੇ ਇੰਨੇ ਪੈਸੇ ਖਰਚ ਕਰਦੇ ਹੋ ਤਾਂ ਉਹੀ ਪੈਸਾ ਜੇਕਰ ਇਨਸਾਨੀਅਤ ਦੇ ਨਾਮ ਤੇ ਤੁਸੀਂ ਆਪਣੇ ਪਰਿਵਾਰ ਤੇ ਆਪਣੇ ਪਿੰਡ ਤੇ ਕਲੱਬ ਮੈਂਬਰਾਂ ਦੇ ਨਾਲ ਮਿਲ ਕੇ ਜਾਂ ਫਿਰ ਤੁਸੀਂ ਆਪਣੇ ਵੱਲੋਂ ਹੀ ਜਿੰਨੀ ਕਿਸੇ ਦੀ ਸਹੂਲਤ ਤੁਸੀਂ ਦੇ ਸਕਦੇ ਹੋ, ਸਹਾਇਤਾ ਕਰ ਸਕਦੇ ਹੋ, ਉਨੀ ਸਹਾਇਤਾ ਤੁਸੀਂ ਕਿਸੇ ਗਰੀਬ ਪਰਿਵਾਰ ਦੀ ਜ਼ਰੂਰ ਕਰੋ। ਠੀਕ ਹੈ, ਤੁਹਾਡੇ ਸ਼ੌਂਕ ਹੈ ਬਾਹਰ ਘੁੰਮਣਾ, ਪਰ ਕਿਤੇ ਨਾ ਕਿਤੇ ਜਿਹੜੇ ਸਾਡੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਜਿੱਥੇ ਉਹ ਜ਼ਰੂਰਤ ਉਸ ਪੈਸੇ ਦੀ ਹੁੰਦੀ ਆ, ਉਸ ਜ਼ਰੂਰਤ ਨੂੰ ਅਸੀਂ ਉੱਥੇ ਹੀ ਜੇਕਰ ਖਰਚੀਏ ਤਾਂ ਕਹਿੰਦੇ ਨੇ ਕਿ ਤੁਹਾਡੀਆਂ ਨੀਤਾਂ ਨੂੰ ਮੁਰਾਦਾਂ ਲੱਗਦੀਆਂ ਨੇ ਤਾਂ ਤੁਹਾਨੂੰ ਪਰਮਾਤਮਾ ਦੁੱਗਣਾ ਦਿੰਦਾ ਹੈਗਾ। ਇੱਕ ਤਾਂ ਤੁਸੀਂ ਪਹਾੜਾਂ ਦੇ ਵਿੱਚ ਪੈਸਾ ਖਰਚ ਕਰਕੇ ਜਾਂਦੇ ਹੋ, ਤਾਂ ਦੂਸਰਾ ਤੁਸੀਂ ਕਹਿੰਦੇ ਨੇ ਕਿ ਮੌਤ ਹੈ ਜਿਹੜੀ ਉਹ ਮੁੱਲ ਖਰੀਦ ਲੈਂਦੇ ਹੋ। ਸਾਨੂੰ ਪਤਾ ਨਹੀਂ ਹੈ ਦੂਸਰੀ ਘੜੀ ਹੋਟਲ ਉੱਥੇ ਰਹਿਣਾ ਹੈ ਜਾਂ ਨਹੀਂ। ਅਕਸਰ ਹੀ ਪਹਾੜਾਂ ਦੇ ਵਿੱਚ ਐਸੀਆਂ ਜਿਹੜੀਆਂ ਘਟਨਾਵਾਂ ਨੇ ਉਹ ਵਾਪਰਦੀਆਂ ਰਹਿੰਦੀਆਂ ਨੇ। ਪਰ ਜੇਕਰ ਗੱਲ ਕਰੀਏ ਪਾਣੀ ਦੇ ਵਹਾਅ ਦੀ, ਮਾਨਸੂਨ ਦੇ ਆਉਣ ਦੀ, ਜਿਹੜੀਆਂ ਸਾਡੀਆਂ ਨਹਿਰਾਂ ਨੇ, ਪ੍ਰਸ਼ਾਸਨ ਨੂੰ ਇਹਨਾਂ ਵੱਲ ਧਿਆਨ ਦੇਣ ਦੀ ਸਖਤ ਜ਼ਰੂਰਤ ਹੈ, ਕਿਉਂਕਿ ਜਦੋਂ ਵੀ ਪਾਣੀ ਆਉਂਦਾ ਹੈ ਤੇ ਨਹਿਰਾਂ ਦੇ ਜਿਹੜੇ ਲਾਗੇ ਛੋਟੇ-ਛੋਟੇ ਪਿੰਡ ਹੁੰਦੇ ਨੇ ਜਾਂ ਘਰ ਹੁੰਦੇ ਨੇ, ਉਹਨਾਂ ਨੂੰ ਸਭ ਤੋਂ ਵੱਧ ਨੁਕਸਾਨ ਉਹਨਾਂ ਨੂੰ ਹੁੰਦਾ ਹੈ। ਅਸੀਂ ਪਟਿਆਲੇ ਦੀ ਗੱਲ ਕਰੀਏ ਤਾਂ ਪਟਿਆਲੇ ਦੇ ਵਿੱਚ ਵੀ ਕਾਫੀ ਸਾਰੇ ਘਰ ਇੱਦਾਂ ਦੇ ਨੇ ਜਿਨ੍ਹਾਂ ਨੇ ਕਿ ਆਪਣਾ ਸਮਾਨ ਹੈ ਉਹ ਛੱਤਾਂ ਦੇ ਉੱਪਰ ਰੱਖ ਕੇ ਤਰਪਾਲਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ, ਕਿਉਂਕਿ ਉਹਨਾਂ ਨੂੰ ਵੀ ਇਹ ਹੈ ਕਿ ਕਿਤੇ ਹੜ੍ਹ ਆ ਗਏ ਤਾਂ ਸਾਡਾ ਜਿਹੜਾ ਸਮਾਨ ਹੈ ਪਹਿਲਾਂ ਵਾਂਗੂ ਰੁੜ ਨਾ ਜਾਵੇ, ਪਹਿਲਾਂ ਵਾਂਗੂ ਸਾਡੇ ਸਮਾਨ ਦਾ ਨੁਕਸਾਨ ਨਾ ਹੋ ਜਾਵੇ। ਪਹਿਲਾਂ ਵੀ ਕਾਫੀ ਸਾਰੇ ਘਰਾਂ ਦੇ ਵਿੱਚ ਪੇਟੀਆਂ ਦੇ ਵਿੱਚ ਕਹਿ ਲਓ ਕਿ ਲੋਕਾਂ ਨੂੰ ਸਮਾਨ ਚੁੱਕਣ ਤੱਕ ਦਾ ਸਮਾਂ ਨਹੀਂ ਸੀ ਦਿੱਤਾ ਗਿਆ। ਵੇਖਦੇ ਹੀ ਵੇਖਦੇ ਪੂਰਾ ਪਟਿਆਲਾ ਜਿਹੜਾ ਪਾਣੀ ਦੇ ਵਿੱਚ ਡੁੱਬ ਚੁੱਕਿਆ ਸੀ। ਪਰ ਜੇਕਰ ਗੱਲ ਕਰੀਏ ਉਸੇ ਹੀ ਨਹਿਰ ਦੀ, ਤਾਂ ਉਸੇ ਨਹਿਰ ਨੂੰ ਹਜੇ ਵੀ ਕਿਸੇ ਪ੍ਰੋਪਰ ਤਰੀਕੇ ਨਾਲ ਮੁਰੰਮਤ ਹੈ ਜਿਹੜੀ ਉਹਦੀ ਨਹੀਂ ਹੋਈ। ਅਕਸਰ ਉੱਥੇ ਹਰ ਇੱਕ ਮੰਤਰੀ ਜਾਂਦਾ ਰਹਿੰਦਾ, ਡਾਕਟਰ ਪ੍ਰੀਤੀ ਯਾਦਵ ਵੀ ਗਏ ਨੇ ਤੇ ਡਾਕਟਰ ਬਲਵੀਰ ਵੀ ਗਏ ਨੇ। ਉਹਨਾਂ ਨੇ ਜਾਇਜ਼ਾ ਲਿਆ ਜਦੋਂ ਉੱਥੇ ਚੂਹਿਆਂ ਨੇ ਖੱਡਾਂ ਕੀਤੀਆਂ ਸੀ, ਖੱਡਾਂ ਦੇ ਨਾਲ ਹੀ ਜਿਹੜੀ ਉਹ ਅੱਗੇ ਦੀ ਅੱਗੇ ਪਾੜ ਪੈ ਗਈ ਸੀ।
ਜੇਕਰ ਉਹਦੇ ਏਰੀਏ ਦੀ ਗੱਲ ਕਰਦੇ ਹਾਂ, ਆਲੇ ਦੁਆਲੇ ਦਾ ਏਰੀਆ ਸਾਨੂੰ ਥੋੜ੍ਹਾ ਪੱਕਾ ਕਰ ਦੇਣਾ ਚਾਹੀਦਾ ਜਾਂ ਤਾਂ ਜੋ ਜਿੰਨੀ ਮਰਜ਼ੀ ਬਾੜ ਆਵੇ, ਜਿਹੜੇ ਸਾਡੇ ਨਾਲ ਦੇ ਪਿੰਡ ਨੇ, ਖੇਤ ਨੇ ਕਿਸਾਨਾਂ ਦੇ ਜਾਂ ਫਿਰ ਛੋਟੇ ਘਰ ਨੇ, ਉਹਨਾਂ ਨੂੰ ਕਿਸੇ ਨੂੰ ਵੀ ਕੋਈ ਨੁਕਸਾਨ ਨਾ ਹੋਵੇ। ਪ੍ਰਸ਼ਾਸਨ ਨੂੰ ਤੇ ਪੰਜਾਬ ਸਰਕਾਰ ਨੂੰ ਇਹਨਾਂ ਚੀਜ਼ਾਂ ਵੱਲ ਧਿਆਨ ਦੇਣ ਦੀ ਜ਼ਰੂਰ ਜ਼ਰੂਰਤ ਹੈ ਤੇ ਪਿੰਡਾਂ ਦੇ ਵਿੱਚ ਜਿਹੜੇ ਛੱਪੜ ਨੇ ਉਹਨਾਂ ਦੀ ਵੀ ਨਾਲ ਦੀ ਨਾਲ ਸਫਾਈ ਹੋਣੀ ਚਾਹੀਦੀ ਹੈ ਤੇ ਨਾਲ ਦੀ ਨਾਲ ਹੀ ਉੱਥੇ ਜਿਹੜਾ ਪਾਣੀ ਹੈ ਉਸਦੇ ਨਿਕਾਸ ਦਾ ਜਿਹੜਾ ਧਿਆਨ ਹੈ ਉਹ ਦੇਣਾ ਚਾਹੀਦਾ, ਤਾਂ ਜੋ ਆਲੇ ਦੁਆਲੇ ਸਾਡੇ ਬਿਮਾਰੀਆਂ ਦਾ ਜਿਹੜਾ ਕਾਰਨ ਹੈ ਉਹ ਛੱਪੜ ਜਿਹੜਾ ਨਾ ਬਣੇ। ਸੋ ਦੋਸਤੋ, ਇਹ ਸੀ ਅੱਜ ਸਾਡੇ ਵਿਸ਼ੇ ਦੀ ਗੱਲਬਾਤ। ਸੋ ਇਸ ਦੇ ਨਾਲ ਹੀ ਤੁਸੀਂ ਦੋਸਤੋ ਦੇਖਦੇ ਰਹੋ aone punjabi tv ਤੇ ਹੁਣ ਮੈਨੂੰ ਦੇਵੋ ਇਜਾਜ਼ਤ। ਸਤਿ ਸ਼੍ਰੀ।